ਜਿਹੜੀ ਤੁਸੀਂ ਦੇਖ ਰਹੇ ਜੇ, ਇਸ ਤਰ੍ਹਾਂ ਦੀ ਚਿੱਠੀ ਇੱਕ ਪਹਿਲਾਂ ਵੀ ਆਈ ਸੀ, ਜਿਹਦੇ ਵਿੱਚ ਪੰਜਾਬ ਦੇ ਕਰੀਬ-ਕਰੀਬ ਪੰਜ ਰੇਲਵੇ ਸਟੇਸ਼ਨਾਂ ਨੂੰ ਉਡਾਨ ਦੀ ਧਮਕੀ ਦਿੱਤੀ ਗਈ ਸੀ ਤੇ ਹੁਣ ਇਹ ਚਿੱਠੀ ਫਿਰ ਦੁਬਾਰਾ ਆ ਗਈ ਹੈ, ਦੂਸਰੀ ਵਾਰ ਆ ਗਈ ਹੈ। ਪਹਿਲੇ ਚਿੱਠੀ ਜਿਹਨੇ ਭੇਜੀ ਸੀ ਉਹ ਹਜੇ ਤੱਕ ਪ੍ਰਸ਼ਾਸਨ ਦੇ ਕਾਬੂ ਨਹੀਂ ਚੜਿਆ ਤੇ ਦੂਸਰੀ ਚਿੱਠੀ ਫੇਰ ਆ ਗਈ ਹੈ। ਇਹਦੇ ਵਿੱਚ ਰੇਲਵੇ ਸਟੇਸ਼ਨਾਂ ਦਾ ਜ਼ਿਕਰ ਤੇ ਕੀਤਾ ਹੀ ਗਿਆ ਵਾ, ਨਾਲ ਦੀ ਨਾਲ ਜਲੰਧਰ ਦੇ ਵਿੱਚ ਦੇਵੀ ਤਲਾਬ ਮੰਦਿਰ, ਰਾਮ ਤੀਰਥ ਤੇ ਨਾਲ ਸ਼੍ਰੀ ਹਰਮੰਦਰ ਸਾਹਿਬ ਨੂੰ ਉਡਾਨ ਦੀ ਵੀ ਜਿਹੜੀ ਧਮਕੀ ਉਹ ਦਿੱਤੀ ਗਈ ਆ। ਪਰ ਚਿੱਠੀਆਂ ਭੇਜਣ ਵਾਲਾ ਕੌਣ ਵਾ, ਅਜੇ ਤੱਕ ਪ੍ਰਸ਼ਾਸਨ ਨੂੰ ਇਸ ਬਾਰੇ ਕੋਈ ਵੀ ਧਿਆਨ ਨਹੀਂ ਆ ਰਿਹਾ, ਨਹੀਂ ਪਤਾ ਲੱਗ ਰਿਹਾ ਕਿ ਚਿੱਠੀ ਕਿਹਨੇ ਭੇਜੀ ਆ। ਪਰ ਤੁਹਾਨੂੰ ਦੱਸ ਦਈਏ ਕਿ ਇਹ ਦੂਸਰੀ ਚਿੱਠੀ ਆ ਚੁੱਕੀ ਆ। ਦੂਸਰੀ ਚਿੱਠੀ ਦੇ ਵਿੱਚ ਕਿਹਾ ਗਿਆ ਵਾ ਕਿ ਰੇਲਵੇ ਸਟੇਸ਼ਨ ਤੇ ਉਡਾਵਾਂਗੇ ਹੀ ਉਡਾਵਾਂਗੇ, ਨਾਲ ਰਾਮ ਤੀਰਥ ਤੇ ਜਲੰਧਰ ਦਾ ਜਲੰਧਰ ਦਾ ਜਿਹੜਾ ਦੇਵੀ ਤਲਾਬ ਮੰਦਿਰ ਵਾ ਉਹ, ਤੇ ਨਾਲ ਦੀ ਨਾਲ ਸਵਰਨ ਮੰਦਿਰ, ਸਵਰਨ ਮੰਦਿਰ ਲਿਖਿਆ ਹੋਇਆ ਸਾਫ਼ ਅੱਖਰਾਂ ਵਿੱਚ, ਸਵਰਨ ਮੰਦਿਰ ਨੂੰ ਉਡਾਨ ਦੀ ਧਮਕੀ, ਯਾਨੀ ਕਿ ਸ਼੍ਰੀ ਹਰਮੰਦਰ ਸਾਹਿਬ ਨੂੰ ਉਡਾਨ ਦੀ ਜਿਹੜੀ ਆ ਉਹ ਧਮਕੀ ਦਿੱਤੀ ਗਈ ਆ। ਸਿਕਿਉਰਿਟੀ ਰੀਜਨ ਅਸੀਂ ਚੈੱਕ ਕਰ ਲੈਂਦੇ ਹਾਂ, ਕਿਉਂਕਿ ਸਿਕਿਉਰਿਟੀ ਜਿਹੜੀ ਹੈਗੀ ਆ ਉਹ ਵੀ ਚੈੱਕ ਕਰਨੀ ਜ਼ਰੂਰੀ ਬਣਦੀ ਹੈ। ਜਿਹੜੀ ਸਿਕਿਉਰਿਟੀ ਇਸ ਵੇਲੇ ਤੁਸੀਂ ਦੇਖ ਰਹੇ ਜੀ, ਸਿਕਿਉਰਿਟੀ ਲੱਗੀ ਹੋਈ ਹੈ। ਇੰਨੀ ਸਿਕਿਉਰਿਟੀ ਪਹਿਲਾਂ ਵੀ ਲਗਾਤਾਰ ਸ਼੍ਰੀ ਹਰਮੰਦਰ ਸਾਹਿਬ ਦੇ ਆਸ-ਪਾਸ ਲਗਾ ਕੇ ਰੱਖੀ ਜਾਂਦੀ ਆ। ਹਰ ਇੱਕ ਨੂੰ ਚੈੱਕ ਕੀਤਾ ਜਾਂਦਾ ਵਾ ਕਿ ਕੌਣ ਆਇਆ ਤੇ ਕੌਣ ਗਿਆ। ਬੈਗ ਲਗਾਤਾਰ ਲੋਕਾਂ ਦੇ ਚੈੱਕ ਕੀਤੇ ਜਾਂਦੇ ਨੇ। ਸਿਕਿਉਰਿਟੀ ਦੇ ਜੇ ਰੀਜਨ ਦੀ ਗੱਲ ਕੀਤੀ ਜਾਵੇ, ਸਿਕਿਉਰਿਟੀ ਪੁਖਤਾ ਹਰ ਵੇਲੇ ਕੀਤੀ ਜਾਂਦੀ, ਕਿਉਂਕਿ ਸ਼੍ਰੀ ਹਰਮੰਦਰ ਸਾਹਿਬ ਦੇ ਨਾਲ ਜੁੜਿਆ ਇਹ ਸਾਰਾ ਮਾਮਲਾ ਵਾ। ਹਰਮੰਦਰ ਸਾਹਿਬ ਨੂੰ ਉਡਾਨ ਦੀ ਧਮਕੀ ਕਿਹਦੇ ਵੱਲੋਂ ਆਈ, ਕਿਉਂ ਆਈ ਤੇ ਕੀ ਵਜ੍ਹਾ ਰਹੀ? ਜੇ ਤੇ ਇਹ ਰਾਜਨੀਤੀ ਸਟੰਟ ਵਾ ਤੇ ਫਿਰ ਬਹੁਤ ਹੀ ਦੁਖਦਾਈ ਇੱਕ ਇਹ ਗੱਲ ਵਾ ਉਹਨਾਂ ਲੋਕਾਂ ਵਾਸਤੇ ਜਿਹੜੇ ਇਸ ਤਰ੍ਹਾਂ ਦੀਆਂ ਹਰਕਤਾਂ ਦਾ ਦੀ ਉਹਨੂੰ ਅੰਜਾਮ ਦਿੰਦੇ ਨੇ, ਕਿਉਂਕਿ ਸ਼੍ਰੀ ਹਰਮੰਦਰ ਸਾਹਿਬ ਜਿਹਨੂੰ ਸਾਰੀ ਦੁਨੀਆ ਦੇ ਸਿਰ ਜਿੱਥੇ ਝੁਕਦੇ ਨੇ, ਉਹਨੂੰ ਉਡਾਨ ਦੀ ਜਿਹੜੀ ਧਮਕੀ ਦਿੱਤੀ ਗਈ ਹੈ ਉਹ ਬਹੁਤ ਹੀ ਸ਼ਰਮ ਵਾਲੀ ਗੱਲ ਹੈ। ਕਿਉਂਕਿ ਪਹਿਲੀ ਚਿੱਠੀ ਜਿਹੜੀ ਭੇਜੀ ਗਈ ਸੀ ਉਹ ਵੀ ਸਿਰਫ ਇੱਕ ਡਰਾਵਾ ਸੀ, ਕਿਉਂਕਿ ਚਿੱਠੀ ਭੇਜਣ ਤੋਂ ਬਾਅਦ ਕੋਈ ਇਸ ਤਰ੍ਹਾਂ ਦਾ ਹਾਦਸਾ ਹੋਇਆ ਨਹੀਂ ਹੈ ਤੇ ਉਹ ਡਰਾਵਾ ਸੀ। ਤੇ ਹੁਣ ਫਿਰ ਇੱਕ ਚਿੱਠੀ ਭੇਜ ਦਿੱਤੀ ਗਈ ਹੈ, ਪਰ punjab police ਵੱਲੋਂ ਉਹ ਲੋਕ ਅਜੇ ਤੱਕ ਦੂਰ ਨੇ ਜਿਹੜੇ ਇਸ ਤਰ੍ਹਾਂ ਦੀਆਂ ਚਿੱਠੀਆਂ ਭੇਜ ਰਹੇ ਨੇ। ਆਖਿਰ ਕੌਣ ਭੇਜ ਰਿਹਾ? ਰਾਜਨੀਤੀ ਸਟੰਟ ਵਾ ਜਾਂ ਫਿਰ ਮਜ਼ਾਕ ਵਾ? ਜੇ ਮਜ਼ਾਕ ਵਾ ਤੇ ਬਹੁਤ ਹੀ ਭੱਦਾ ਮਜ਼ਾਕ ਕਿਸੇ ਵੱਲੋਂ ਕੀਤਾ ਗਿਆ ਵਾ, ਕਿਉਂਕਿ ਸ਼੍ਰੀ ਹਰਮੰਦਰ ਸਾਹਿਬ ਦਾ ਨਾਮ ਉਹਦੇ ਵਿੱਚ ਖਾਸ ਤੌਰ ਤੇ ਜਿਹੜੇ ਧਾਰਮਿਕ ਸਥਾਨ ਨੇ ਉਹਨਾਂ ਦਾ ਨਾਮ ਜਿਹੜੇ ਨੇ ਉਹ ਸਾਫ਼ ਤੌਰ ਤੇ ਵਿੱਚ ਚਿੱਠੀ ਤੇ ਲਿਖੇ ਗਏ ਨੇ ਤੇ ਕਿਹਾ ਗਿਆ ਵਾ ਕਿ ਇਹਨਾਂ ਨੂੰ ਉਡਾ ਦਿੱਤਾ ਜਾਏਗਾ। ਹੁਣ ਦੇਖਣਾ ਹੋਏਗਾ ਕਿ ਤਸਵੀਰਾਂ ਦੇਖਣ ਤੋਂ ਬਾਅਦ ਪ੍ਰਸ਼ਾਸਨ ਕੋਈ ਹਰਕਤ ਵਿੱਚ ਆਉਂਦਾ ਹੈ ਕਿ ਨਹੀਂ ਆਉਂਦਾ, ਕਿਉਂਕਿ ਚਿੱਠੀ ਜਿਹੜੀ ਹੈ ਕੱਲ ਰਾਤ ਦੀ ਆਈ ਹੋਈ ਹੈ ਤੇ ਅੱਜ ਜਿਹੜੇ ਸਿਕਿਉਰਿਟੀ ਰੀਜਨ ਅਸੀਂ ਚੈੱਕ ਕਰਨ ਵਾਸਤੇ ਸ਼੍ਰੀ ਹਰਿਮੰਦਰ ਸਾਹਿਬ ਪਹੁੰਚੇ, ਸਿਕਿਉਰਿਟੀ ਦੇ ਜਿਹੜੇ ਰੀਜ਼ਨ ਨੇ ਉਹ ਉਸੇ ਤਰੀਕੇ ਦੇ ਨਾਲ ਚੱਲਦੇ ਪਏ ਜਿਸ ਤਰ੍ਹਾਂ ਰੂਟੀਨ ਵਾਈਜ਼ ਡੇਲੀ ਚੱਲਦੇ ਨੇ। ਤੇ ਹੁਣ ਗੱਲਬਾਤ ਉਹ ਦੇਖੀ ਜਾਏਗੀ ਕਿ ਪ੍ਰਸ਼ਾਸਨ ਵੱਲ ਦਾ ਧਿਆਨ ਜਿਹੜਾ ਵਾ ਉਹ ਕਦੋਂ ਇੱਥੇ ਪਹੁੰਚਦਾ ਵਾ, ਚਿੱਠੀ ਕਿਹਨੇ ਭੇਜੀ ਆ, ਜਲਦ ਉਹ ਪ੍ਰਸ਼ਾਸਨ ਦੇ ਹੱਥ ਵਿੱਚ ਆਂਦਾ ਵਾ ਜਾਂ ਨਹੀਂ ਆਂਦਾ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, amritsar.
ਕੀ ਤੁਸੀਂ ਜਾਣਦੇ ਹੋ ਕਿ ਜਰਮਨੀ ਵਿੱਚ ਬੈਚਲਰਸ ਜਾਂ ਮਾਸਟਰਸ ਡਿਗਰੀ ਕਰਨ ਤੋਂ ਬਾਅਦ ਤੁਸੀਂ ਅਠਾਰਾਂ ਮਹੀਨੇ ਦਾ ਪੋਸਟ ਗ੍ਰੈਜੂਏਟ ਵਰਕ ਵੀਜ਼ਾ ਹਾਸਲ ਕਰ ਸਕਦੇ ਹੋ ਔਰ ਫਰਦਰ ਉੱਥੇ ਰੈਜ਼ੀਡੈਂਟ ਵੀ ਬਣ ਸਕਦੇ ਹੋ? ਸੋ ਅੱਜ ਹੀ ਜਰਮਨ ਐਜੂਕੇਸ਼ਨ ਲਈ ਅਪਲਾਈ ਕਰਨ ਲਈ ਕੰਟੈਕਟ ਕਰੋ ਪਿਰਾਮਿਡ ਈ ਸਰਵਿਸਿਜ਼ ਨੂੰ ਬਾਨਵੇਂ ਪੰਜ ਸੌ ਤਰੇਹਠ ਬਾਨਵੇਂ ਪੰਜ ਸੌ ਤਰੇਹਠ ਤੇ।